ਉਹ ਮੈਨੂੰ ਦੋ ਘੰਟੇ ਹੋ ਗਏ ਪੂਰਾ ਤੁਰੇ ਨੂੰ, ਉੱਤੋਂ ਤਾਂ ਗਰਮੀਆਂ ਨਹੀਂ ਆ, ਬੁਲਾ ਲੈ ਇਹਨੂੰ ਮੇਰੇ ਸਾਲੇ ਨੂੰ।
ਵੀਰੇ ਮਾਰ ਜਾ, ਛੇਤੀ ਆ ਜਾ, ਆ ਮੈਨੂੰ ਕੁੱਤੇ ਵਾਂਗੂ ਟੁੱਟ ਟੁੱਟ ਕੇ ਪਈ ਜਾਂਦਾ।
ਸੁੱਬੇ ਓਏ ਆ ਲਾਈਟ ਜਗਾਈ ਭੱਜ ਗਏ।
ਨਾਲੇ ਇੱਕ ਗੱਲ ਇਹਨੂੰ ਸਮਝਾ ਦੇ, ਮੈਂ ਗੱਡੀ ਤੋਂ ਬਿਨਾਂ ਨਹੀਂ ਜਾਂਦਾ।
ਪਿੱਛੋਂ ਤੂੰ ਗੱਡੀ ਤੇ ਆਇਆ, ਮਾਰਦਾ ਕਿਵੇਂ ਚਵਲਾ।
ਉਹ ਤੂੰ ਥਾਪੜੇ ਨਾ ਖਾ ਲਈ ਮੇਰੇ ਤੋਂ, ਇਹਨੂੰ ਬੁਲਾ ਲੈ, ਨਹੀਂ ਤਾਂ ਤੁਹਾਡਾ ਸਾਰਾ ਪਿੰਡ ਅੱਗ ਲਾ ਕੇ ਫੂਕ ਦੂੰ ਮੈਂ।
ਉਹ ਵੇਖ ਲੈ, ਉਹ ਹੁੰਦਾ ਏ।
ਸ਼ਾਬਾਸ਼ ਏ ਤੁਹਾਡੇ, ਨਾ ਤੁਸੀਂ ਇਹਨੂੰ ਗੱਡੀ ਕਹਿੰਦੇ ਹੋ? ਉਹ ਤੁਹਾਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਵੀ ਪ੍ਰਾਹੁਣੇ ਦੀ ਇੱਜ਼ਤ ਕਿਵੇਂ ਕਰੀਦੀ ਐ?
ਵੇ ਤੂੰ ਸ਼ੁਕਰ ਕਰ, ਵਿਚਾਰਾ ਇੰਨੀ ਗਰਮੀ 'ਚ ਰੇਹੜੀ ਲਾ ਕੇ ਆ ਗਿਆ। ਹੱਥ ਬੰਨ੍ਹਦੀ ਆ ਤੇਰੇ ਅੱਗੇ, ਚੁੱਪ ਕਰਕੇ ਇੱਥੇ ਬਹਿ ਕੇ ਵਗ ਜਾ। ਨਾਲੇ ਕਿਸੇ ਨੂੰ ਕਿਹੜਾ ਪਤਾ ਲੱਗਣਾ ਵੀ ਤੂੰ ਪ੍ਰਾਹੁਣਾ ਹੈ, ਪਹਿਲੀ ਵਾਰ ਤਾਂ ਤੂੰ ਆਇਆ ਹੈ।
ਸਤਿ ਸ੍ਰੀ ਅਕਾਲ ਪ੍ਰਾਹੁਣਾ ਜੀ।
ਨਾ ਤੈਨੂੰ ਮੇਰੇ ਸਾਲੇ ਕਿਹਾ ਸੀ ਵੀ ਗੱਡੀ ਲੈ ਕੇ ਆਈ, ਗੱਡੀ ਲੈ ਕੇ ਆਇਆ ਓਏ।
ਪ੍ਰਾਹੁਣਾ ਜੀ, ਤੁਸੀਂ ਕਾਹਲੀ ਕਰੀ ਜਾਂਦੇ ਸੀ, ਇੰਨੀ ਕਾਹਲੀ ਚ ਗੱਡੀ ਕੋਈ ਮਿਲੀ ਨਹੀਂ। ਜੇ ਤੁਸੀਂ ਕਹਿੰਦੇ ਹੋ ਮੈਂ ਵਾਪਸ ਮੁੜ ਕੇ ਹੁਣ ਲੈ ਆਉਣਾ।
ਉਹ ਤੂੰ ਕਾਹਨੂੰ ਜਾਣਾ ਹੈ? ਹੁਣ ਮੈਂ ਜਾਣਾ, ਇਹਨੂੰ ਰੱਖ ਲਓ ਆਪਦੀ ਨੂੰ।
ਭੈਣੇ, ਹੁਣ ਮੈਂ ਕੀ ਕਰਾਂ?
ਵੀ ਅੱਜ ਕੁਝ ਜ਼ਿਆਦਾ ਚੰਬੜਾ ਹੋਇਆ, ਕਰਨਾ ਕੀ ਆ, ਚੱਕ ਸੱਟ ਲਾ ਰੇਹੜੀ 'ਚ, ਇਹ ਛਤਰਾਣੇ ਹੀ ਲੋਟ ਆਉਂਦਾ ਏ।